ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਆਪਾਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਇੱਕ ਗੀਤ, ਤੇ ਸੁਣੋ ਜੀ। ਬਣ ਠਣ ਪੀਲਾਂ ਪੱਕੀਆਂ ਨੀ ਮੇਰੀ ਰਾਣੀਏ ਮਾਏ, ਹੋਈਆਂ ਲਾਲੋ ਲਾਲ ਨੀ ਬਲੀਏ। ਧੀਆਂ ਨੂੰ ਸਹੁਰੇ ਤੋਰ ਕੇ ਤੇਰਾ ਕਿਹਾ ਕੁ ਲੱਗਦਾ ਜੀ ਨੀ ਭਲੀਏ। ਨੂੰਹਾਂ ਨੂੰ ਤੋਰ ਦੇ ਪੇਕੜੇ ਨੀ ਮੇਰੀ ਰਾਣੀਏ ਮਾਏ, ਧੀਆਂ ਸਦਾ ਲੈ ਕੋਲ ਨੀ ਭਲੀਏ। ਨੂੰਹਾਂ ਤਾਂ ਮੇਰੀਆਂ ਨਿਉ ਜੜ ਮੇਰੀ ਰਾਣੀਏ ਧੀਏ, ਤੁਸੀਂ ਪਰਾਇਆ ਮਾਲ ਨੀ ਭਲੀਏ। ਨੂੰਹਾਂ ਨੂੰ ਰਿੰਨ ਦੇ ਖਿਚੜੀ ਨੀ ਮੇਰੀ ਰਾਣੀਏ ਮਾਏ, ਕੋਈ ਧੀਆਂ ਨੂੰ ਰਿੰਨ ਦੇ ਖੀਰ ਨੀ ਭਲੀਏ। ਘੜੀਆਂ ਗਿਣਦੀ ਦਿਨ ਗਿਆ ਨੀ ਮੇਰੀ ਰਾਣੀਏ ਧੀਏ, ਕੋਈ ਤਾਰਿਆਂ ਗਿਣਦੀ ਰਾਤ ਨੀ ਭਲੀਏ। ਸਾਡਾ ਚੈਨਲ ਜੀ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ। ਜੇ ਸਾਡਾ ਗੀਤ ਵਧੀਆ ਲੱਗਿਆ ਜੀ ਤਾਂ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਜੀ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।